ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਬਾਈ ਗੋਪੀ ਕੋਲੋਂ ਪਿੰਡ ਵੜਿੰਗ ਦੇ ਵਿੱਚੋਂ। ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਮੁਕਤਸਰ ਸਾਹਿਬ ਪੈ ਜਾਂਦੀ ਹੈ। ਦੋਸਤੋ, ਇੱਕ ਤਾਂ ਖੀਰੀ ਗੱਭਣ ਵੱਛੀ ਆ ਦੋਸਤੋ, ਜਰਸੀ ਬਹੁਤ ਸੋਹਣੀ, ਤੇ ਇੱਕ ਦੋਸਤੋ ਬਾਈ ਕੋਲ ਹੈਗੀ ਆ ਦੂਜਾ ਸੂਆ ਗੱਭਣ ਜਰਸੀ ਆ। ਦੋਸਤੋ, ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਣੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਵਧੀਆ ਵਧੀਆ।
ਗੋਪੀ, ਅੱਜ ਕਿੰਨੇ ਨਗ ਆ ਆਪਣੇ ਕੋਲੇ?
ਅੱਜ ਆਪਣੇ ਕੋਲ ਦੋ ਨਗ ਆ ਬਾਈ।
ਠੀਕ ਆ, ਦੋ ਨਗ ਆ।
ਹਾਂਜੀ ਹਾਂਜੀ।
ਠੀਕ ਆ। ਤੇ ਬਈ ਇੱਕ ਨੰਬਰ ਜਰਸੀ ਦੀ ਗੱਲ ਕਰੀਏ ਤਾਂ ਕਿੰਨਵਾਂ ਸੂਆ ਸੂੰਦੀ ਆ ਇਹ?
ਇਹ ਦੂਜਾ ਸੂਆ ਸੂਣਾ ਬਾਈ ਆ ਕੀ ਇਹਨੇ।
ਠੀਕ ਆ, ਦੂਜਾ ਸੂਆ ਸੂੰਦੀ ਆ।
ਹਾਂਜੀ ਹਾਂਜੀ। ਜਿਹੜਾ ਪਹਿਲਾਂ ਦਾ ਰਿਕਾਰਡ ਹੈ ਸੋਲਾਂ ਕਿਲੋ ਦੱਸਦੇ ਆ ਵੀ, ਪੰਦਰਾਂ ਸੋਲਾਂ ਕਿਲੋ।
ਠੀਕ ਹੈ। ਪਹਿਲੇ ਸੂਏ ਦਾ ਸੋਲਾਂ ਲੀਟਰ ਦੁੱਧ ਕੱਢਿਆ ਇਹਨੇ।
ਹਾਂਜੀ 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 ਹਾਂਜੀ। ਥਣ ਥਣ ਬਹੁਤ ਚੰਗਾ ਤੁਸੀਂ ਦਿਸੀ ਜਾਂਦਾ ਜੀ ਬਾਈ।
ਠੀਕ ਆ, ਠੀਕ ਆ। ਥਣ ਥੁਣ ਤੁਹਾਨੂੰ ਵਿਖਾ ਦੇਣਾ। ਲਓ ਬਈ। ਤੇ ਬਈ ਇਹ ਦਿਨ ਕਿੰਨੇ ਲੈ ਜੂਗੀ?
ਬਸ ਹਫ਼ਤੇ ਦੇ ਵਿੱਚ ਸੂਪੂ, ਪੰਜ ਸੱਤ ਦਿਨ ਲਊਗੀ ਜਿਆਦੀ ਠੰਡ ਲੱਗ ਪਈ।
ਹਫਤੇ ਦੇ ਲਗਭਗ ਲੈ ਜੂਗੀ।
ਹਾਂਜੀ ਹਾਂਜੀ।
ਠੀਕ ਆ। ਪਹਿਲੇ ਸੂਏ ਦਾ ਜਾਣੀ ਕਿ ਸੋਲਾਂ ਲੀਟਰ ਦਾ ਦੁੱਧ ਰਿਕਾਰਡ।
ਹਾਂ ਹਾਂਜੀ ਹਾਂਜੀ।
ਐਤਕੀ ਕੀ ਅਨੁਮਾਨ ਆ ਬਈ, ਕਿੰਨਾ ਕੁ ਪਾ ਦੂ?
ਉਹ ਅਠਾਰਾਂ ਪਲੱਸ ਲੱਗਦਾ ਜੀ, ਅਠਾਰਾਂ ਉੱਨੀ ਉਹ ਸੇਵਾ ਤੇ ਡਿਪੈਂਡ ਹੁੰਦਾ ਜੀ, ਬਸ ਦੇ ਦੂ ਜੀ ਇੰਨਾ ਜੀ।
ਅਠਾਰਾਂ ਉੱਨੀ ਦੇ ਲਗਭਗ ਪਾ ਦੂ। ਠੀਕ ਆ। ਲਓ ਵੀ, ਸੋਹਣੇ ਕੱਦ ਕਾਠ ਵਾਲੀ ਹੈ, ਕੋਈ ਛੋਟੀ ਨਹੀਂ, ਪੰਜਾਬ ਵਾਲੀ ਜਰਸੀ ਆ।
ਕਿਉਂਕਿ ਗਰਮੀ ਦਾ ਪਸ਼ੂ ਜੀ।
ਲਓ ਵੀ, ਨੇੜੇ ਹੋ ਕੇ ਤੁਹਾਨੂੰ ਸਾਰੀ ਜੱਜਮੈਂਟ ਕਰਾ ਦਿੰਨੇ ਆ। ਵੇਲ ਵੂਲ ਚੰਗੀ ਹੈ, ਕੱਦ ਕਾਠ ਸੋਹਣਾ। ਬਾਕੀ ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਵਿਖਾ ਦੇਣਾ। ਪਹਿਲਾਂ ਫੇਸ ਵਿਖਾ ਦਈਏ। ਲੈ ਵੀ ਗੋਪੀ, ਐ ਨੂੰ ਫੇਸ ਕਰੀਏ ਇਹਦਾ, ਦੇਖ ਸਕਦੇ ਆ ਚੰਗਾ ਫੇਸ ਆ ਦੋਸਤੋ। ਥੋੜਾ ਜਿਹਾ ਨਾ ਕ੍ਰਾਸ ਜਿਹਾ ਪੈਂਦਾ, ਵੀ ਬਾਹਲਾ ਨਹੀਂ ਕਹਿ ਸਕਦੇ, ਹੈ ਜਰਸੀ ਵਾਲੇ ਪੱਖ 'ਚ ਜ਼ਿਆਦੇ। ਵੀ ਜੱਜਮੈਂਟ ਤੁਹਾਨੂੰ ਥਣਾਂ ਦੀ ਕਰਵਾ ਦਿੰਨੇ ਆ। ਮੁੱਠੀ ਦੀ ਚਵਾਈ ਵਾਲਾ ਥਣ ਲੱਗਿਆ, ਦੋਵੇਂ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਕਰਾਉਣੇ ਆ। ਹਵਾਨਾ ਦੋਸਤੋ ਇੱਕ ਹਫ਼ਤੇ ਤਾਈਂ ਇਹਨੇ ਸੋਹਣਾ ਤਿਆਰ ਕਰ ਜਾਣਾ। ਢਿੱਲ ਹਵਾਨੇ 'ਚ ਨਾ ਕਾਫੀ ਪਈ ਆ, ਵੇਖੋਗੇ ਤਾਂ ਦੇਖ ਸਕਦੇ ਆ। ਸੇਮ ਸਾਈਜ਼ ਦੇ ਵਿੱਚ ਥਣ ਆ, ਦੇਖ ਸਕਦੇ ਆ। ਸੋਹਣਾ ਥਣਾਂ ਦਾ ਸਾਈਜ਼ ਆ, ਮੁੱਠੀ ਚਵਾਈ ਵਾਲਾ। ਬਾਕੀ ਨਾ ਤੁਹਾਨੂੰ ਤੋੜ ਕੇ ਵਿਖਾਉਣੇ ਆ। ਦੂਜਾ ਸੂਆ ਹੀ ਸੂਣਾ ਦੋਸਤੋ, ਕੱਦ ਕਾਠ ਸੋਹਣਾ, ਕੋਈ ਛੋਟੀ ਨਹੀਂ। ਤੇ ਦੇਖ ਸਕਦੇ ਆ ਹਵਾਨੇ ਦੀ ਤਿਆਰੀ, ਲਗਭਗ ਹਫ਼ਤੇ ਦੇ ਏੜ ਗੇੜ 'ਚ ਇਹਨੇ ਲੈ ਜਾਣਾ ਦਿਨ ਤੇ ਸੋਹਣਾ ਹਵਾਨਾ ਤਿਆਰ ਕਰ ਦੇਣਾ। ਲੈ ਵੀ ਮੋੜ ਲਾਗੋ, ਦੇਖ ਸਕਦੇ ਆ। ਵੇਲ ਵੂਲ ਵੀ ਚੰਗੀ ਹੈ, ਕੱਦ ਕਾਠ ਵੀ ਸੋਹਣਾ। ਬਾਕੀ ਨਾ ਥਣ ਵੀ ਦੋਸਤੋ ਕਰਮ ਵਾਲੀ ਨੂੰ ਮੁੱਠੀ ਦੀ ਚਵਾਈ ਵਾਲਾ ਸੋਹਣਾ ਲੱਗਿਆ। ਰੇਟ ਇਹਦਾ ਆਪਾਂ ਬਾਈ ਗੋਪੀ ਤੋਂ ਪੁੱਛ ਲੈਂਦੇ ਆ। ਬਾਈ ਗੋਪੀ, ਇਹਦਾ ਰੇਟ ਕੀ ਕਰਾਂਗੇ?
ਇਹਦਾ ਜਾਇਜ਼ ਹੀ ਰੇਟ ਹੈ, ਪੈਂਹਠ ਹਜ਼ਾਰ ਰੁਪਇਆ ਜੀ।
ਪੈਂਹਠ ਹਜ਼ਾਰ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਮਾਨਤਾਨ ਕਰ ਦਿਆਂਗੇ ਬਾਈ।
ਮਾਤਾ
ਠੀਕ ਆ। ਲਓ ਵੀ, ਪੈਂਹਠ ਹਜ਼ਾਰ ਚੋਂ ਮਾਨਤਾਨ ਹੋ ਜੂ। ਇਸ ਤੋਂ ਅੱਗੇ ਬਈ ਜਰਸੀ ਦੀ ਜਾਣਕਾਰੀ ਦੇਈ ਦੋ ਨੰਬਰ ਦੀ।
ਇਹ ਬਈ ਆਪਣੇ ਤੋਂ ਗਈ ਸੀਗੀ ਇਹਦੀ ਮਾਂ ਜੀ, ਉਦੋਂ ਮਗਰ ਵੱਛੀ ਸੀਗੀ ਇਹਦੀ।
ਠੀਕ ਆ,
ਤੇ ਕਰਮ ਵਾਲੇ ਮੁੜ ਕੁੜ ਕੇ ਆਪਾਂ ਬਾਈ ਨੂੰ ਵੀ ਜਿੱਦੇ ਤੂੰ ਵੇਚਣੀ ਆਪਾਂ ਹੀ ਲੈ ਲਾਂਗੇ ਜੀ।
ਠੀਕ ਆ,
ਆਪਣੇ ਪ੍ਰੋਪਰ ਇਹ ਵੀਡੀਓ ਵੀ ਇਹਦੀ ਮਾਂ ਦੀ ਜੀ।
ਠੀਕ ਆ। ਮਾਂ ਦੀ ਉਮਰ ਕਿੰਨੀ ਹੋ ਗਈ ਬਾਈ ਗੋਪੀ ਇਹਦੀ?
ਹਾਂਜੀ ਹਾਂਜੀ। ਇਹ ਪੰਦਰਾਂ ਮਹੀਨਿਆਂ ਦੀ ਹੈ ਜੀ।
ਪੰਦਰਾਂ ਮਹੀਨਿਆਂ ਦੇ ਲਗਭਗ ਹੈਗੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਆ।
ਤੇ ਕਿੰਨੇ ਚਿਰ ਦੀ ਚੈੱਕ ਹੋਊਗੀ?
ਇਹ ਜੀ ਦੋ ਮਹੀਨੇ ਦਾ ਜਿਹਨੂੰ ਇੱਕੀ ਦਿਨ ਹੋ ਗਏ ਜੀ।
ਦੋ ਮਹੀਨੇ ਤੇ ਇੱਕੀ ਦਿਨ ਹੋ ਗਏ।
ਹਾਂਜੀ ਹਾਂਜੀ ਹਾਂਜੀ। ਮੂੰਹ ਦੀ ਖੀਰੀ ਹੈ ਜੀ।
ਠੀਕ ਆ, ਜਣੀ ਪੌਣੇ ਪੌਣੇ ਦੋ ਮਹੀਨੇ, ਪੌਣੇ ਤਿੰਨ ਮਹੀਨੇ ਦੇ ਲੱਗ।
ਹਾਂਜੀ, ਪੌਣੇ ਤਿੰਨ ਚੈੱਕ ਪਾਸ ਹੈ ਜੀ।
ਠੀਕ ਆ, ਠੀਕ ਆ, ਮੂੰਹੋਂ ਵੀ ਖੀਰੀ ਆ।
ਮੂੰਹ ਦੀ ਵੀ ਖੀਰੀ ਹੈ ਜੀ। ਹਾਂਜੀ ਹਾਂਜੀ।
ਲਓ ਵੀ ਸਾਰੀ ਤੁਹਾਨੂੰ ਜੱਜਮੈਂਟ ਕਰਾ ਦਿੰਦੇ ਆ। ਪਹਿਲਾਂ ਬਾਈਆਂ ਦਾ ਇਹਦੀ ਮਾਂ ਵਿਖਾਉਣੇ ਆ, ਜਦੋਂ ਇਹ ਗਈ ਸੀ ਇੱਥੋਂ ਤਿਆਰੀ ਦੇ ਵਿੱਚ, ਵੇਖ ਸਕਦੇ ਆ। ਆ ਇਹਦੀ ਮਾਂ ਬਾਈ ਦੱਸਦਾ।
ਪੱਚੀ ਕਿਲੋ ਦਾ ਰਿਕਾਰਡ ਹੈ ਇਹਦੀ ਮਾਂ ਦਾ ਜੀ।
ਠੀਕ ਆ, ਲਓ ਵੀ ਬਾਈਆਂ ਦਾ ਪੱਚੀ ਕਿਲੋ ਦਾ ਰਿਕਾਰਡ ਆ। ਬਾਕੀ ਤੁਸੀਂ ਇੱਥੇ ਆ ਕੇ ਵੇਖੋਗੇ ਤਾਂ ਤੁਹਾਨੂੰ ਜੱਜਮੈਂਟ ਹੋ ਜਾਣੀ ਹੈ। ਵੱਛੀ ਸੋਹਣੀ ਆ ਦੋਸਤੋ।
ਥੱਲੋਂ ਲੈਵਲ ਦਾ ਵੇਖੋ
ਥੱਲੋਂ ਨਾ ਝੋਲੀ ਵਿਖਾਉਣੇ ਆ, ਝੋਲੀ ਇਹਦੀ ਵੀ ਚੰਗੀ ਆ ਦੋਸਤੋ। ਜੇ ਗੱਲ ਕਰੀਏ ਨਾ, ਦੇਖ ਸਕਦੇ ਆ ਸੋਹਣੀ ਝੋਲੀ ਆ ਦੋਸਤੋ। ਪੌਣੇ ਇੱਕ ਤਿੰਨ ਮਹੀਨਿਆਂ ਦੀ ਗੱਭਣ ਆ ਤੇ ਅਨੁਮਾਨ ਆ ਇਹਨੇ ਸੋਹਣਾ ਤਿਆਰ ਹੋ ਜਾਣਾ ਜਦੋਂ ਨੂੰ ਦੋਸਤੋ ਤਿਆਰੀ ਹੋਣੀ।
ਕੱਦ ਕੱਦ ਬਹੁਤ ਕਰੂ ਜੀ, ਕੱਦ ਉਹਨੇ ਵੇਖੋ ਗਾਂ ਦੇ ਬਰਾਬਰ ਹੀ ਹੈ ਜੀ।
ਸਹੀ ਗੱਲ ਆ। ਲਓ ਵੀ ਮੂੰਹੋਂ ਖੀਰੀ ਆ, ਵੇਲ ਵੂਲ ਵੇਖ ਸਕਦੇ ਆ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ, ਕੋਈ ਛੋਟੀ ਨਹੀਂ ਕਹਿ ਸਕਦੇ ਇਹਨੂੰ। ਬਾਕੀ ਫੇਸ ਚੰਗਾ, ਵੇਲ ਚੰਗੀ ਆ, ਕੱਦ ਕਾਠ ਸੋਹਣਾ, ਥੱਲੋਂ ਵੀ ਦੋਸਤੋ ਚੰਗੀ ਆ। ਤੇ ਤੋੜ ਕੇ ਤੁਹਾਨੂੰ ਵਿਖਾਉਣੇ, ਦੇਖ ਸਕਦੇ ਆ, ਬਹੁਤ ਚੰਗਾ ਫੇਸ ਆ।
ਥਣ ਲੇਵਾ ਹੁਣੇ ਬਹੁਤ ਹੈ ਜੀ, ਕੁਆਲਿਟੀ ਵੇਖੋ ਜੀ ਮੂੰਹ ਦੀ ਵੀ।
ਲੈ ਵੀ ਗੋਪੀ, ਇੱਕ ਵਾਰੀ ਗੇੜਾ ਇਹਦਾ ਵੀ ਕਢਾ ਦੀ।
ਤੇ ਤੋੜ ਚੱਪਲ ਨਹੀਂ ਜੀ।
ਲਓ ਵੀ ਅਨੁਮਾਨ ਤੁਹਾਨੂੰ ਹੋ ਜਾਣਾ ਤੁਰੀ ਜਾਂਦੀ ਤੋਂ। ਸੋਹਣੀ ਆ ਜਰਸੀ ਦੋਸਤੋ, ਮੂੰਹੋਂ ਖੀਰੀ ਆ। ਜਿਹੜੇ ਹਿਸਾਬ ਨਾਲ ਦੋਸਤੋ ਖੀਰੀ ਆ ਤੇ ਹਜੇ ਇਹਨੇ ਕੱਦ ਕਰਨਾ, ਤੇ ਗੱਲ ਕਰੀਏ ਨਾ ਪੌਣੇ ਕਿ ਤਿੰਨ ਮਹੀਨਿਆਂ ਦੀ ਗੱਭਣ ਆ। ਲੈ ਚੱਲ ਬਈ, ਥੱਲੋਂ ਤੁਹਾਨੂੰ ਫੇਰ ਦੁਬਾਰੇ ਨਿਗਾਹ ਮਰਾਉਣੇ ਆ। ਸੋਹਣੀ ਤਿਆਰ ਹੁੰਦੀ ਆਉਂਦੀ ਹੈ, ਕਿਉਂਕਿ ਹਜੇ ਨਾ ਚੈੱਕ ਜੀ ਹੁੰਦੀ ਹੈ। ਜੇ ਗੱਲ ਕਰੀਏ ਤਿੰਨ ਮਹੀਨਿਆਂ ਦੇ ਲਗਭਗ ਹੈਗੀ ਆ, ਥੋੜ੍ਹੇ ਜਿਹੇ ਦਿਨ ਘੱਟ ਆ, ਸੱਤ ਅੱਠ ਦਿਨ ਘੱਟ ਆ।
ਕੱਦ ਸੋਹਣੀ ਬਹੁਤ ਹੈ ਜੀ।
ਕੱਦ ਵਾਕਈ ਬਾਈ ਦੀ ਗੱਲ ਸਹੀ ਆ, ਜਦੋਂ ਨੂੰ ਤਿਆਰੀ ਹੋਣੀ ਆ ਤੇ ਸੋਹਣੀ ਤਿਆਰ ਹੋ ਜਾਣੀ ਆ। ਅੱਜ ਦੀ ਵੀਡੀਓ 'ਚ ਨਾ ਬਾਈ ਗੋਪੀ ਕੋਲੇ ਦੋ ਸੀ, ਦੋਵੇਂ ਜਰਸੀਆਂ। ਤੇ ਬਾਈ ਗੋਪੀ ਇਹਦਾ ਕੀ ਰੇਟ ਕਰਦੇ ਆ?
ਇਹਦਾ ਜਾਇਜ਼ ਮੁੱਲ ਹੈ ਪੰਤਾਲੀ ਹਜ਼ਾਰ।
ਇਹਦਾ ਪੰਤਾਲੀ ਹਜ਼ਾਰ।
ਹਾਂਜੀ ਹਾਂਜੀ ਹਾਂਜੀ, ਮਾਨਤਾ।
ਠੀਕ ਆ, ਇਹ ਚੋਂ ਹੀ ਥੋੜਾ ਬਹੁਤਾ ਕਰਦੇ ਆ ਮਾਨਤਾ। ਲਓ ਵੀ ਦੋਨਾਂ ਨਗਾਂ ਦੀ ਡਿਟੇਲ ਤੁਹਾਨੂੰ ਲੈਤੀ। ਕੋਈ ਵੀ ਨਗ ਪਸੰਦ ਹੋਏ ਤਾਂ ਇੱਥੇ ਆ ਕੇ ਆਪਦੀ ਤਸੱਲੀ ਜ਼ਰੂਰ ਕਰਿਓ ਜੀ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਹਾਂ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।